ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਅਠਾਨਵੇਂ ਸੱਤ ਪੱਚੀ ਅਠਤਾਲੀ ਸੱਤ ਸਤਾਈ। ਚਾਰ ਬੈੜਾਂ, ਚਾਰੇ ਸੂਈਆਂ ਵੀ ਤੇ ਇੱਕ ਖੜੀ ਆ ਗੱਭਣ ਵੱਡੀ ਝੋਟੀ।
ਚਾਰੇ ਸੂਈਆਂ ਜੀ। ਉਹ ਗੱਭਣ ਜੀ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ।
ਠੀਕ ਆ। ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਤੀਜੇ ਸੂਏ ਸੂਈ ਹੈ ਬਈ।
ਬੱਚਾ ਕੀ ਆ?
ਬੱਚਾ ਬੱਸਾ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਹੁਣੀ ਸੂਈ ਹੈ ਜੀ, ਹਜੇ ਦੋ ਘੰਟੇ ਹੋਏ ਆ ਜੇਰ ਪੈ ਜੀ।
ਜੇਰ ਇਹਦੀ ਆ ਪਈ ਆ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀ ਮਾਲਕਾਂ ਨੇ ਦੱਸਿਆ ਵੀ ਬਾਈ ਕੁ ਲੀਟਰ ਦਿੱਤਾ।
ਠੀਕ ਹੈ।
ਹਾਂਜੀ ਹਾਂਜੀ, ਆਪਾਂ ਵੀਹ ਕਹਿ ਕੇ ਦੇਵਾਂਗੇ, ਮਾਲਕਾਂ ਨੇ ਬਾਈ ਕਿਹਾ।
ਭਾਅ ਇਹਦਾ ਕੀ ਹੋਊਗਾ?
ਭਾ ਫੋਨ ਤੇ ਕਰਾਂਗੇ ਜੀ ਸਾਰੀਆਂ ਦੇ।
ਸਾਰੀਆਂ ਦਾ ਜਾਇਜ਼ ਹੋਊਗਾ?
ਹਾਂਜੀ ਹਾਂ, ਜੈ ਜੀ ਜੈ।
ਚੋਣ ਚਵਾ ਧਾਰਾ ਓਕੇ ਆ?
ਹਾਂਜੀ ਹਾਂਜੀ, ਜਮਾਂ।
ਤੋਰੇ ਬਾਹਰ ਨੂੰ। ਸੋ ਬ్రో ਮੂੰਹ ਮੱਥਾ ਫੇਸ ਕੁਆਲਿਟੀ ਵਹਿੜ ਦੀ ਦੇਖ ਸਕਦੇ ਹੋ, ਤਾਜੀ ਸੂਈ ਆ, ਬੋਲੇ ਦੇ ਵਿੱਚ ਆ ਜੇ। ਤੇ ਰੇਟ ਵੀਰ ਕਹਿੰਦਾ ਫੋਨ ਤੇ ਉਹ ਵੀਹ ਲੀਟਰ ਦੁੱਧ ਕਹਿ ਕੇ ਦੇਵਾਂਗੇ। ਤੇ ਬਾਕੀ ਆਪਾਂ ਨੂੰ ਵੀ ਥਣ ਹਵਾਨਾ ਦੇਖ ਕੇ ਗੈਸ ਹੁੰਦਾ ਕਿ ਵੀਹ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਸੂਈ ਸਵਾਈ ਆ ਤੇ ਥਣ ਸੋਹਣਾ ਮੁੱਠੀ ਵਾਲਾ, ਸਾਫ ਸੁਥਰਾ, ਹੱਥੀ ਚਵਾਈ ਵਾਲਾ ਥਣ ਆ। ਸੋ ਥਣਾਂ ਦੀ ਬਣਤਰ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਬੱਚਾ ਇਹਦੇ ਪਿੱਛੇ ਆ ਗਿਆ, ਬੱਚਾ ਆ ਗਿਆ।
ਬੱਸਾ ਜੀ।
ਅੱਗੇ ਆਪਾਂ ਦੋ ਨੰਬਰ ਦੀ ਗੱਲ ਕਰਦੇ ਹਾਂ ਜਿਹੜੀ, ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹਫ਼ਤਾ ਹੋ ਗਿਆ ਜੀ।
ਠੀਕ ਆ। ਬੱਚਾ ਕੀ ਆ?
ਇਹ ਬੱਸਾ ਜੀ, ਬੱਸੀ ਹੈ ਜੀ, ਬੱਸੀ ਹੈ ਜੀ।
ਬੱਚੀ ਆ। ਕਿੰਨਾ ਦੁੱਧ ਰੈਡੀ ਆ?
ਇਹ ਸੋਲਾਂ ਲੀਟਰ ਤਿਆਰ ਹੈ ਜੀ ਆਪਾਂ।
ਸੋਲਾਂ ਲੀਟਰ। ਕਿੰਨਾ ਦੁੱਧ ਚਵਾ ਜੂਗੀ ਇਹ?
ਇਹ ਵੀਹ ਬਾਈ ਇਹ ਦੇ ਦਿਓ ਜੀ।
ਚੋਣ ਚਵਾ ਦੀ ਓਕੇ ਆ?
ਹਾਂਜੀ ਹਾਂਜੀ, ਜਮਾਂ।
ਸੋ ਵੀਰੋ ਦੂਜੇ ਨੰਬਰ ਤੇ ਦੂਜਾ ਸੂਆ ਵੈੜ ਸੂਈ ਵੀ ਆ ਤੇ ਸੋਲਾਂ ਲੀਟਰ ਬੋਲਾ ਹਾਜ਼ਰ ਆ ਜਮਾ, ਤੇ ਸੋਲਾਂ ਲੀਟਰ ਬੋਲਾ ਤਿਆਰ ਆ।
ਹਾਂਜੀ ਹਾਂਜੀ, ਤਿਆਰ ਹੈ ਜੀ।
ਤੇ ਚੋਣ ਚਵਾ ਦੀ ਹੈਗੀ ਇੱਕ ਨੰਬਰ, ਚਾਹੇ ਕਿ ਆਨਲਾਈਨ ਮੰਗਾ ਲੇ, ਦਿੱਕਤ ਨਹੀਂ ਹੋ ਕਿਸੇ ਗੱਲ ਦੀ।
ਹਾਂਜੀ, ਓਕੇ, ਗਾਰੰਟੀ ਹੋਈ ਆਪਣੀ।
ਤੇ ਕਿੰਨਾ ਦੁੱਧ ਵੱਧ ਤੋਂ ਵੱਧ ਹਾਈਐਸਟ ਪਾ ਦੂਗੀ ਇਹ?
ਬਾਈ ਲੀਟਰ ਦੇ ਦਿਓ ਜੀ।
ਬਾਈ ਲੀਟਰ। ਤੇ ਅੱਗੇ ਗੱਲ ਕਰਦੇ ਆਪਾਂ ਤੀਜੇ ਨੰਬਰ ਤੇ ਜਿਹੜੀ ਕ੍ਰਾਸ ਬੈੜ ਸੂਈ ਵੀ ਆ,
ਦੂਜੇ ਸੂਏ ਸੂਈ ਜੀ ਇਹ ਵੀ।
ਦੂਜੇ ਸੂਏ। ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਪਰਸੋਂ ਸੂਈ ਹੈ ਰਾਤ ਨੂੰ ਜੀ।
ਬੱਚਾ ਇਹ ਕੀ ਆ?
ਬੱਸਾ ਜੀ ਇਹਦੇ।
ਬੱਚਾ। ਕਿੰਨਾ ਦੁੱਧ ਹਾਜ਼ਰ?
ਇਹ ਥੱਲੇ ਦਸ ਲੀਟਰ ਹੈ ਜੀ ਬਹੁਤ।
ਕਿੰਨਾ ਪਾ ਦੂਗੀ?
ਇਹ ਮੰਨ ਲਓ ਪੰਦਰਾਂ ਕੁ ਲੀਟਰ ਦੇ ਦਿਓ ਜੀ।
ਪੰਦਰਾਂ ਲੀਟਰ। ਤੋਰ ਦੇ ਬਾਹਰ ਨੂੰ।
ਹਾਂਜੀ ਹਾਂਜੀ ਹਾਂਜੀ, ਚਵਾਈ ਦੇ।
ਤੇ ਚੋਣ ਚਵਾ ਇੱਕ ਨੰਬਰ, ਦਸ ਲੀਟਰ ਦੁੱਧ ਹਾਜ਼ਰ ਆ, ਸੂਆ ਸੂਈ ਆ ਦੂਜਾ।
ਹਾਂਜੀ ਹਾਂਜੀ ਹਾਂਜੀ
ਤੇ ਚੰਗੀ ਕੇਅਰ ਕਰ ਲਾਂਗੇ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਪਾ ਦੇਣਾ ਹਨਾ।
ਹਾਂਜੀ ਹਾਂਜੀ, ਪਤਾ।
ਠੀਕ ਆ। ਰੇਟ ਜਮਾ ਵਾਜਬ ਹੋਊ?
ਹਾਂਜੀ, ਜਾਇਜ਼ ਹੋਣਗੇ ਮਾਰਕੀਟ ਦੇ ਹਿਸਾਬ ਨਾਲ।
ਠੀਕ ਹੈ। ਤੇ ਬਾਕੀ ਕ੍ਰਾਸ ਪੈਂਦੇ ਆ, ਫੈਟ ਵੀ ਮੰਨ ਕੇ ਚੱਲੇ ਇਹਦੀ ਪੁਆਇੰਟ ਜ਼ਿਆਦਾ ਹੁੰਦਾ ਇੱਕ ਅੱਧਾ ਹਨਾ।
ਹਾਂਜੀ ਹਾਂਜੀ
ਸੋ ਵੀਰੋ ਜਮਾ ਮੰਨ ਕੇ ਚਲੋ ਜਿਵੇਂ ਹੁਣ ਮੱਝ ਦਾ ਰੇਟ ਬਹੁਤ ਜ਼ਿਆਦਾ ਹੋਇਆ ਪਿਆ ਤੇ ਕਿਸੇ ਵੀਰ ਨੇ ਘੱਟ ਮੰਨ ਕੇ ਚਲੋ ਪੈਸੇ ਲਾਉਣੇ, ਉਹਦੇ ਵਧੀਆ ਮਤਲਬ ਦੀ ਬੈੜ ਆ। ਤੀਜੇ ਨੰਬਰ ਵਾਲੀ ਦਸ ਕਿਲੋ ਬੋਲਾ ਹਾਜ਼ਰ ਆ, ਚੰਗੀ ਕੇਅਰ ਕਰਾਂਗੇ ਪੰਦਰਾਂ ਸੋਲਾਂ ਦੀ, ਐਵੇਂ ਕਹਿਣ ਨੂੰ ਵੀਹ ਦੀ ਚਲੀ ਜਾਏ, ਛੋਲੇ ਪਾਈ ਚਲੋ ਵੀਹ ਦਿੰਦੀ ਨਹੀਂ ਇਹ। ਤੇ ਨਾੜਾਂ ਨੂੜਾਂ ਚੰਗੀਆਂ, ਪੰਦਰਾਂ ਸੋਲਾਂ ਦੀ ਸੇਵਾ ਕਰਾਂਗੇ ਆਰਾਮ ਨਾਲ ਦਊ। ਤੇ ਦੂਜੀ ਗੱਲ ਠੰਡੀ ਸੀਲ ਵਾਧੂ ਆਈ।
ਹਾਂਜੀ ਹਾਂਜੀ, ਠੰਡੀ ਸੀਲ ਹੈ ਸਾਰੀ, ਠੰਡੀ ਸੀਲ।
ਠੀਕ ਹੈ। ਅੱਗੇ ਚਾਰ ਨੰਬਰ ਦੇਖਦੇ ਜਿਹੜੀ ਆਪਾਂ, ਇਹਦੇ ਮਗਰ ਬੱਚਾ ਆ ਗਿਆ, ਬੱਚੀ ਆ ਮੈਂ ਕਹਿੰਦਾ।
ਬੱਸੀ ਹੈ ਜੀ ਇਹਦੇ ਮਾਰੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ।
ਤੇ ਸੂਆ ਕਿਹੜਾ, ਦੂਜਾ ਹਨਾ?
ਹਾਂਜੀ, ਦੂਜਾ ਸੂਆ ਜੀ।
ਤੇ ਚੋਣ ਚਾਣ ਇੱਕ ਨੰਬਰ।
ਹਾਂਜੀ ਹਾਂਜੀ, ਚੱਕਰ
ਇਸ ਵਕਤ ਕਿੰਨਾ ਦੁੱਧ ਲਿਬੜ ਜੂ?
ਬਾਰਾਂ ਤੋਂ ਤੇਰਾਂ ਲੀਟਰ ਜੀ।
ਕਿੰਨਾ ਕੁ ਪਾ ਦੂਗੀ?
ਇਹ ਪਾ ਦੂ ਪੰਦਰਾਂ ਲੀਟਰ ਪਾ ਦੂ।
ਠੀਕ ਹੈ, ਤੇ ਬਾਕੀ ਥਣ ਥੁਣ ਗੁੱਲੇ ਵਾਲਾ ਜਮਾ ਹਨਾ।
ਹਾਂਜੀ ਹਾਂਜੀ, ਹਾਂ ਤਾਂ ਚਵਾਈ ਵਾਲਾ ਬਹੁਤ ਸੋਹਣਾ ਥਾਣਾ ਜੀ।
ਤੋਰ ਦੇ ਬਾਹਰ ਨੂੰ। ਸੋ ਥਣ ਦੇਖੋ ਗੁੱਲੇ ਵਾਲਾ, ਮੇਰੇ ਹਿਸਾਬ ਨਾਲ ਦੋ ਤੋਂ ਡੇਢ ਮਿੰਟ ਹੀ ਲੱਗਦਾ ਚੋਣ ਤੇ, ਢਾਈ ਮਿੰਟ ਸਿਰਫ ਇਹ।
ਹਾਂਜੀ ਹਾਂਜੀ, ਚਵਾਈ ਬਹੁਤ ਚੰਗੀ ਹੈ, ਬਹੁਤ ਪੁੱਜਦਾ ਜੀ।
ਠੀਕ ਹੈ, ਸੋ ਚੌਥੇ ਨੰਬਰ ਤੇ ਸੂਈ ਸਵਾਈ, ਇੱਕ ਹਫ਼ਤਾ ਹੋ ਗਿਆ ਸੂਈ ਨੂੰ ਹਨਾ।
ਹਾਂਜੀ ਹਾਂਜੀ
ਤੋਰ ਦੀ ਬਾਹਰ ਨੂੰ। ਸੋ ਮੂੰਹ ਮੱਥਾ ਦੇਖੋ, ਜਰਸੀ ਚ ਪੈਂਦੀ ਆ ਵੈੜ ਇਹ ਤੇ ਸਾਫ ਸੁਥਰੀ ਜਿੰਦ ਜਾਨ ਕ੍ਰਾਸ ਵੈੜ। ਥਣ ਦੇਖੋ ਪੂਰਾ ਮੋਟਾ ਸੋਹਣਾ ਗੁੱਲੇ ਵਾਲਾ ਤੇ ਸੋਹਣਾ ਦੁੱਧ ਪਾਉਣਾ, ਜਮਾ ਗਰਮੀ ਵਾਲਾ ਤੋਹਫਾ ਹੀ ਆ। ਤੇ ਰੇਟ ਵੀ ਵੀਰ ਕਹਿੰਦਾ ਬਿਲਕੁਲ ਵਾਜਬ ਹੋਊ। ਚਾਰ ਆਪਾਂ ਤੁਹਾਨੂੰ ਦਿਖਾਦੇ ਆ ਬਹਿੜਾ ਸੂਈਆਂ ਸਵਾਈਆਂ ਤੇ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਅੱਗੇ ਪੰਜਵੇਂ ਨੰਬਰ ਤੇ ਵੱਡੀ ਝੋਟੀ ਦੇਖੇ ਨਾ ਆਪਾਂ, ਮੱਥੇ ਤੇ ਮਾੜੀ ਜਿਹੀ ਫੁੱਲੀ ਆ ਹਨਾ।
ਹਾਂਜੀ।
ਕਿਹੜਾ ਸੂਆ ਸੂੰਦੀ ਆ ਜੀ?
ਇਹ ਦੂਜਾ ਸੂਣਾ ਜੀ।
ਕਿਹ ਦਿਨ ਲੈ ਜੂਗੀ?
ਪੰਜ ਤਰੀਕ ਨੂੰ ਦਿਨ ਪੂਰੇ ਜੀ।
ਪੰਜ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਕੀ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਪੰਦਰਾਂ ਕੁ ਲੀਟਰ ਦਿੱਤਾ ਜੀ ਬਲੂਨ ਨੇ।
ਪੰਦਰਾਂ ਲੀਟਰ।
ਹਾਂਜੀ ਹਾਂਜੀ।
ਅੰਦਾਜ਼ਾ ਲਈਏ ਕਿੰਨਾ ਪਾ ਦੂ ਐਤਕੀ?
ਐਤਕੀ ਚਾਹੀਦਾ ਜੀ ਅਠਾਰਾਂ ਉੱਨੀ ਲੀਟਰ ਚਾਹੀਦਾ ਜੀ।
ਠੀਕ ਆ, ਵੀ ਮੰਨ ਕੇ ਚੱਲੇ ਕਿਲੋ ਦੇ ਵਿੱਚ ਸੋਲਾਂ ਕਿਲੋ ਤੋਂ ਬਾਹਰ ਵਾਲੀ ਝੋਟੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਟੀਕਾ ਵਗੈਰਾ ਤਾਂ ਨਹੀਂ ਪੁੱਛਿਆ ਕੋਈ?
ਨਹੀਂ, ਟੀਕਾ ਨਹੀਂ ਪੁੱਛਿਆ ਜੀ, ਐਵੇਂ ਕਹੀਏ ਆਪਾਂ।
ਤੇ ਚੀਪਾ ਚੂਪਾ ਓਕੇ ਜਮਾ ਥਾਣਾ ਦੇ?
ਹਾਂਜੀ ਹਾਂਜੀ, ਗਾਰੰਟੀ ਪੂਰੀ।
ਤੋਰਿਓ ਮਾੜਾ ਜਿਹਾ ਇਹਨੂੰ। ਸੋ ਪੰਜਵੇਂ ਨੰਬਰ ਤੇ ਜਿਹੜਾ ਆਪਾਂ ਤੁਹਾਨੂੰ ਝੋਟੀ ਦਿਖਾਈ ਜਾਂਦੇ ਆ ਤੇ ਦੂਜਾ ਸੂਆ ਸੂੰਦੀ ਆ, ਪੰਦਰਾਂ ਲੀਟਰ ਦੁੱਧ ਪਹਿਲਾਂ ਨਹੀਂ ਦਿੱਤਾ। ਤੇ ਨਾੜਾ ਨੂੜਾ ਦੇਖੋ ਚਮੜੀ ਦੇ ਉੱਪਰ, ਤੇ ਬਾਕੀ ਕੱਦ ਕਾਠ ਬਹੁਤ ਆ ਜਿੰਦ ਜਾਨ ਦੇ ਵਿੱਚ, ਤੇ ਸਿੰਗ ਸੋਹਣਾ ਕੁੰਡਾ ਸਿੰਗ ਜਿਹਨੂੰ ਕਹਿੰਦੇ ਆ, ਤੇ ਥਣ ਲੇਵੇ ਦੀ ਪੂਰੀ ਖਬਰਦਾਰ ਸਾਫ ਸੁਥਰੀ ਆ, ਚੰਗੀ ਸੋਹਣਾ ਥਣ ਲੱਗਿਆ ਹੱਥੀ ਚਵਾਈ ਵਾਲਾ। ਤੇ ਇਹਦਾ ਭਾਵ ਯਾਰ ਕੀ ਹੋਊਗਾ?
ਫੋਨ ਤੇ ਕਰਾਂਗੇ ਜੀ ਸਾਰੀਆਂ ਦੇ ਜੀ।
ਦਿਨ ਲੈ ਜੂ ਦਸ
ਹਾਂਜੀ, ਪੰਜ ਤਰੀਕ ਨੂੰ ਦਿਨ ਪੂਰੇ ਆ ਜੀ।
ਪੰਜ ਤਰੀਕ ਨੂੰ ਲੈ ਜਾਣਾ ਫਿਰ, ਮੰਨ ਕੇ ਚਲੋ ਬਾਰਾਂ ਤੇਰਾਂ ਦਿਨ ਪਏ ਆ ਹਜੇ ਨਾ, ਤੇਈ ਚੌਵੀ ਤਰੀਕ ਹੋ ਗਈ।
ਹਾਂਜੀ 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 ਹਾਂਜੀ।
ਸੋ ਅਠਾਨਵੇਂ ਸੱਤ ਪੱਚੀ ਅੜਤਾਲੀ ਸੱਤ ਸੌ ਸਤਾਈ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।